ਮਾੜਾ ਯਾਰ, ਪਿੱਛੇ ਨੂੰ ਹੋ ਜਾਓ।
ਥੋੜਾ ਪਿੱਛੇ ਹੋ ਜਾ ਯਾਰ, ਮਾੜਾ ਜਿਹਾ।
पीछे हो जाओ यार और माइक नीचे।
ਸਾਰਾ ਦਾ ਫਰੇਮ ਬਣ ਜੂਗਾ ਯਾਰ। ਭਾਜੀ, ਮਾਈਕ ਫੜ ਲਓ, ਮੋਬਾਈਲ ਲਾਣਾ ਤੇ।
ਕਰੀਏ ਸ਼ੁਰੂ?
ਰੋਲ ਜੀ।
ਹਾਂਜੀ।
ਉਦੈ ਜੀ, ਜਿਹੜੀ ਅੱਜ ਕੋਰਟ 'ਚ ਸੁਣਵਾਈ ਹੋਈ ਹੈ, ਕੋਰਟ 'ਚ ਟਿੱਪਣੀਆਂ ਵੀ ਕਾਫੀਆਂ ਨੇ ਔਰ ਕਿਸਾਨ ਵੱਲੋਂ ਹਾਲੇ ਤੱਕ ਕੋਈ ਪੇਸ਼ ਨਹੀਂ ਹੋਇਆ। ਕੀ ਅੱਜ ਕੋਰਟ 'ਚ ਰਿਹਾ?
ਅੱਜ ਤਾਂ ਜੀ ਇੱਕ ਤਾਂ ਯੂਨੀਅਨ ਨੂੰ ਕਿਹਾ ਆ ਵੀ ਤੁਸੀਂ ਆਪਣੀ ਸਟੇਟਸ ਫਾਈਲ ਕਰੋ ਤੇ ਦੂਜਾ ਤੁਸੀਂ ਜਿਹੜਾ ਇਹ ਐਫੀਡੈਵਿਟ ਫਾਈਲ ਕੀਤਾ, ਇਹ ਰੈਪੀਟੀਸ਼ਨ ਆਫ ਵਰਡ ਆ ਤੇ ਇਹਨੂੰ ਪ੍ਰੋਪਰ ਫਾਈਲ ਕਰੋ ਵੀ ਕੀ ਰੀਸੈਂਟ ਡਿਵੈਲਪਮੈਂਟਸ ਨੇ। ਤੇ ਦੂਜਾ ਫਾਰਮਰਸ ਨੂੰ ਵੀ ਕਿਹਾ ਗਿਆ ਆ ਵੀ ਤੁਸੀਂ ਇੱਕ ਵਹੀਕਲ ਕੋਈ ਹੋਰ ਯੂਜ਼ ਕਰੋ, ਟਰੈਕਟਰ ਨਾ ਯੂਜ਼ ਕਰੋ ਜੇ ਪ੍ਰੋਟੈਸਟ ਕਰਨਾ ਹੈ। ਬਾਕੀ ਇਹ ਸਾਡੀ ਸਾਰੀ ਆਪਸ ਦੀ ਗੱਲ ਹੈ। ਬਾਕੀ ਪੰਜਾਬ ਨੂੰ ਡਾਇਰੈਕਸ਼ਨ ਹੋਈ ਹੈ ਵੀ ਤੁਸੀਂ ਇਹਨਾਂ ਨੂੰ ਇਕੱਠੇ ਨਾ ਹੋਣ ਦਿਓ, ਬਟ ਅਸੀਂ ਆਪਣੀ ਆਰਗੂਮੈਂਟ ਰੇਜ਼ ਕੀਤੀ ਉੱਥੇ। ਅਸੀਂ ਕੀਤੀ ਕਿ ਜਦੋਂ ਇਹ ਅਸੀਂ ਜੱਜਮੈਂਟਸ ਲੈ ਕੇ ਗਏ ਸੀ ਕਿ in the name of reasonable restriction, state cannot impose unreasonable boundation on the peaceful protester. So ਇਹ ਜੱਜਮੈਂਟ ਸੀਗੀ।
ਜਿਹੜੀ ਅੱਜ ਜਿਹੜਾ ਅੱਜ
ਅੱਜ ਹੋਈ ਹੈ, ਉਹ ਹੀ ਦੱਸ ਦਿਓ ਬਸ। ਕਿ ਅਗਲੀ ਡੇਟ ਕਿਹੜੀ ਹੈ?
ਅਗਲੀ ਡੇਟ ਇੱਕ ਹਫਤੇ ਦੀ ਡੇਟ ਪਈ ਹੈ ਤੇ
ਸੈਂਟਰ ਨੂੰ ਕਿਹਾ ਜਿਹੜੀ ਮੀਟਿੰਗ ਹੋਈ ਹੈ ਕਿਸਾਨਾਂ ਦੇ ਮੰਤਰੀਆਂ ਦੇ ਵਿੱਚ, ਉਹਦੀ ਰਿਪੋਰਟ ਦਿੱਤੀ ਜਾਵੇ।
ਜੀ ਹਾਂਜੀ, ਇਹ ਸਾਰਿਆਂ ਨੂੰ ਕਿਹਾ ਜਿਹੜੀ ਵੀ ਮੀਟਿੰਗ ਹੋਈ ਹੈ ਉਹਦੀ ਤੁਸੀਂ ਐਫੀਡੈਵਿਟ, ਉਹ ਪਿਛਲੀ ਡੇਟ ਤੇ ਵੀ ਸੀਗਾ ਵੀ ਜਦੋਂ ਇਹ ਸੰਡੇ ਨੂੰ ਜਾਂ ਨੈਕਸਟ ਡੇ ਜਿਹੜੀ ਵੀ ਮੀਟਿੰਗ ਹੈ, ਇਹਦਾ ਤੁਸੀਂ ਬਾਈ ਵੇ ਆਫ ਐਫੀਡੈਵਿਟ ਲੈ ਕੇ ਆਓਗੇ ਵੀ ਕੀ ਹੋਇਆ ਆ। ਬਟ ਉਹ ਹਲੇ ਐਫੀਡੈਵਿਟ ਇਹ ਹੋਇਆ ਆ ਵੀ ਕੁਛ ਆਇਆ ਨਹੀਂ ਤੇ ਅਗਲੇ ਰੀਸੈਂਟ ਡਿਵੈਲਪਮੈਂਟ ਦੇ ਨਾਲ ਫਰੈਸ਼ ਐਫੀਡੈਵਿਟ ਆਉਣਾ।
ਹਾਈ ਕੋਰਟ ਨੇ ਸਾਫ਼ ਕਹਿਤਾ ਕਿ ਟਰੈਕਟਰ ਟਰਾਲੀ ਨਹੀਂ, ਬੱਸਾਂ ਤੇ ਚਲੇ।
ਕਿ ਮੋਟਰ ਵਹੀਕਲ ਐਕਟ ਤੁਸੀਂ ਹਾਈਵੇ ਤੇ ਲੈ ਕੇ ਜਾ ਨਹੀਂ ਸਕਦੇ ਟਰੈਕਟਰ ਟਰਾਲੀਆਂ।
ਹਾਂਜੀ, ਇਹ ਵੀ ਕਹੀ ਆ, ਬਟ ਚਲੋ ਉਹ between me and a officer of court ਤੇ ਬਿਟਵੀਨ ਕੋਰਟ ਹੈ ਉਹ। Every order is appealable and challengeable before the, so ਆਪਾਂ ਆਪਣੀ ਅਵੇਲੇਬਲ ਰੈਮੇਡੀ ਅਵੇਲ ਕਰਾਂਗੇ ਤੇ
ਮਾੜਾ ਮਾੜਾ ਯਾਰ, ਪਿੱਛੇ ਨੂੰ ਹੋ ਜਾਓ।
ਥੋੜਾ ਪਿੱਛੇ ਹੋ ਜਾ ਯਾਰ, ਮਾੜਾ ਜਿਹਾ।
पीछे हो जाओ यार और माइक नीचे।
ਸਾਰਾ ਦਾ ਫਰੇਮ ਬਣ ਜੂਗਾ ਯਾਰ। ਭਾਜੀ, ਮਾਈਕ ਫੜ ਲਓ, ਮੋਬਾਈਲ ਲਾਣਾ ਤੇ।
ਕਰੀਏ ਸ਼ੁਰੂ?
ਰੋਲ ਜੀ।
ਹਾਂਜੀ।
ਉਦੈ ਜੀ, ਜਿਹੜੀ ਅੱਜ ਕੋਰਟ 'ਚ ਸੁਣਵਾਈ ਹੋਈ ਹੈ, ਕੋਰਟ 'ਚ ਟਿੱਪਣੀਆਂ ਵੀ ਕਾਫੀਆਂ ਨੇ ਔਰ ਕਿਸਾਨ ਵੱਲੋਂ ਹਾਲੇ ਤੱਕ ਕੋਈ ਪੇਸ਼ ਨਹੀਂ ਹੋਇਆ। ਕੀ ਅੱਜ ਕੋਰਟ 'ਚ ਰਿਹਾ?
ਅੱਜ ਤਾਂ ਜੀ ਇੱਕ ਤਾਂ ਯੂਨੀਅਨ ਨੂੰ ਕਿਹਾ ਆ ਵੀ ਤੁਸੀਂ ਆਪਣੀ ਸਟੇਟਸ ਫਾਈਲ ਕਰੋ ਤੇ ਦੂਜਾ ਤੁਸੀਂ ਜਿਹੜਾ ਇਹ ਐਫੀਡੈਵਿਟ ਫਾਈਲ ਕੀਤਾ, ਇਹ ਰੈਪੀਟੀਸ਼ਨ ਆਫ ਵਰਡ ਆ ਤੇ ਇਹਨੂੰ ਪ੍ਰੋਪਰ ਫਾਈਲ ਕਰੋ ਵੀ ਕੀ ਰੀਸੈਂਟ ਡਿਵੈਲਪਮੈਂਟਸ ਨੇ। ਤੇ ਦੂਜਾ ਫਾਰਮਰਸ ਨੂੰ ਵੀ ਕਿਹਾ ਗਿਆ ਆ ਵੀ ਤੁਸੀਂ ਇੱਕ ਵਹੀਕਲ ਕੋਈ ਹੋਰ ਯੂਜ਼ ਕਰੋ, ਟਰੈਕਟਰ ਨਾ ਯੂਜ਼ ਕਰੋ ਜੇ ਪ੍ਰੋਟੈਸਟ ਕਰਨਾ ਹੈ। ਬਾਕੀ ਇਹ ਸਾਡੀ ਸਾਰੀ ਆਪਸ ਦੀ ਗੱਲ ਹੈ। ਬਾਕੀ ਪੰਜਾਬ ਨੂੰ ਡਾਇਰੈਕਸ਼ਨ ਹੋਈ ਹੈ ਵੀ ਤੁਸੀਂ ਇਹਨਾਂ ਨੂੰ ਇਕੱਠੇ ਨਾ ਹੋਣ ਦਿਓ, ਬਟ ਅਸੀਂ ਆਪਣੀ ਆਰਗੂਮੈਂਟ ਰੇਜ਼ ਕੀਤੀ ਉੱਥੇ। ਅਸੀਂ ਕੀਤੀ ਕਿ ਜਦੋਂ ਇਹ ਅਸੀਂ ਜੱਜਮੈਂਟਸ ਲੈ ਕੇ ਗਏ ਸੀ ਕਿ in the name of reasonable restriction, state Cannot impose unreasonable boundation on the peaceful protester. So ਇਹ ਜੱਜਮੈਂਟ ਸੀਗੀ।
ਤੁਸੀਂ ਨਾਰਮਲ ਦੱਸ ਦਿਓ ਵੀ ਜਿਹੜੀ ਅੱਜ ਹੋਈ ਹੈ, ਬਸ ਅੱਜ ਹੋਈ ਹੈ ਉਹੀ ਦੱਸ ਦਿਓ ਬਸ ਕਿ ਅਗਲੀ ਡੇਟ ਕਿਹੜੀ ਹੈ।
ਜਿਹੜੀ ਅੱਜ ਹੀਅਰਿੰਗ ਹੋਈ, ਇਹ ਜਿਹੜਾ ਅੱਜ ਇੱਥੇ
ਅਗਲੀ ਡੇਟ ਇੱਕ ਹਫਤੇ ਦੀ ਡੇਟ ਪਈ ਹੈ ਤੇ ਹਾਂਜੀ।
ਸੈਂਟਰ ਨੂੰ ਕਿਹਾ ਵੀ ਜਿਹੜੀ ਮੀਟਿੰਗ ਹੋਈ ਹੈ ਕਿਸਾਨਾਂ ਦੇ ਮੰਤਰੀਆਂ ਦੇ ਵਿੱਚ, ਉਹਦੀ ਰਿਪੋਰਟ ਦਿੱਤੀ ਜਾਵੇ।
ਜੀ, ਹਾਂਜੀ, ਇਹ ਸਾਰਿਆਂ ਨੂੰ ਕਿਹਾ ਜਿਹੜੀ ਵੀ ਮੀਟਿੰਗ ਹੋਈ ਹੈ ਉਹਦੀ ਤੁਸੀਂ ਐਫੀਡੈਵਿਟ, ਉਹ ਪਿਛਲੀ ਡੇਟ 'ਤੇ ਵੀ ਸੀਗਾ ਵੀ ਜਦੋਂ ਇਹ ਸੰਡੇ ਨੂੰ ਜਾਂ ਨੈਕਸਟ ਡੇ ਜਿਹੜੀ ਵੀ ਮੀਟਿੰਗ ਹੈ, ਇਹਦਾ ਤੁਸੀਂ ਬਾਈ ਵੇ ਆਫ ਐਫੀਡੈਵਿਟ ਲੈ ਕੇ ਆਓਗੇ ਵੀ ਕੀ ਹੋਇਆ ਆ। ਬਟ ਉਹ ਹਲੇ ਐਫੀਡੈਵਿਟ ਇਹ ਹੋਇਆ ਆ ਵੀ ਕੁਛ ਆਇਆ ਨਹੀਂ ਅਤੇ ਅਗਲੇ ਰੀਸੈਂਟ ਡਿਵਲਪਮੈਂਟ ਦੇ ਨਾਲ ਫਰੈਸ਼ ਐਫੀਡੈਵਿਟ ਆਉਣਾ ਅਗਲੇ।
ਹਾਈ ਕੋਰਟ ਨੇ ਸਾਫ਼ ਕਹਿਤਾ ਕਿ ਟਰੈਕਟਰ ਟਰਾਲੀ ਨਹੀਂ, ਬੱਸਾਂ ਤੇ ਚਲੇ ਜਾਓ।
ਟਰੈਕਟਰ ਕਿ ਮੋਟਰ ਵਹੀਕਲ ਐਕਟ ਤੁਸੀਂ ਹਾਈਵੇ ਤੇ ਲੈ ਕੇ ਜਾ ਨਹੀਂ ਸਕਦੇ ਟਰੈਕਟਰ ਟਰਾਲੀਆਂ।
ਹਾਂਜੀ, ਇਹ ਵੀ ਕਹੀ ਆ, ਬਟ ਚਲੋ ਉਹ between me and a officer of court ਅਤੇ ਬਿਟਵੀਨ ਕੋਰਟ ਹੈ ਉਹ। Every order is appealable and challengeable before the, so ਆਪਾਂ ਆਪਣੀ ਅਵੇਲੇਬਲ ਰੈਮਡੀ ਅਵੇਲ ਕਰਾਂਗੇ ਅਤੇ।
ਠੀਕ ਠੀਕ।
ਠੀਕ ਹੈ।